ਕੀ ਤੁਹਾਡੇ ਵੀ ਘਰ ਦੇ ਵਿੱਚ ਸਫਾਈ ਕਰਨ ਤੋਂ ਬਾਅਦ ਆ ਜਾਂਦੀਆਂ ਨੇ ਮੱਖੀਆਂ? ਤਾਂ ਅਪਣਾਓ ਇਹ ਘਰੇਲੂ ਤਰੀਕਾ। ਅਕਸਰ ਤੁਸੀਂ ਦੇਖਿਆ ਹੋਵੇਗਾ ਤੁਹਾਡੇ ਘਰ ਦੇ ਵਿੱਚ ਵੀ ਕਿ ਬਾਰਿਸ਼ ਦੇ ਮੌਸਮ ਦੇ ਵਿੱਚ ਜਾਂ ਫਿਰ ਅਜਿਹੇ ਮੌਸਮ ਦੇ ਵਿੱਚ ਸਫਾਈ ਕਰਨ ਤੋਂ ਬਾਅਦ ਵੀ ਮੱਖੀਆਂ ਆ ਜਾਂਦੀਆਂ ਨੇ, ਜੋ ਕਿ ਤੁਹਾਨੂੰ ਕਾਫੀ ਪਰੇਸ਼ਾਨ ਵੀ ਕਰਦੀਆਂ ਨੇ। ਜੇਕਰ ਘਰ ਦੇ ਵਿੱਚ ਕੋਈ ਮਹਿਮਾਨ ਵੀ ਆ ਜਾਵੇ ਤਾਂ ਉਹ ਮੱਖੀਆਂ ਮੰਡਰਾਉਂਦੀਆਂ ਰਹਿੰਦੀਆਂ ਨੇ ਤੇ ਤੁਹਾਨੂੰ ਉੱਥੇ ਸ਼ਰਮਿੰਦਗੀ ਜਿਹੀ ਮਹਿਸੂਸ ਹੁੰਦੀ ਹੈ। ਤਾਂ ਇਹ ਖਾਸ ਵੀਡੀਓ ਤੁਹਾਡੇ ਲਈ ਹੈ। ਕੁਝ ਘਰੇਲੂ ਨੁਸਖੇ ਦੱਸਾਂਗੇ ਤੁਹਾਨੂੰ, ਘਰੇਲੂ ਉਪਾਅ ਹੈਗੇ, ਉਸ ਤਰੀਕੇ ਦੇ ਨਾਲ ਤੁਸੀਂ ਜੇਕਰ ਅਪਣਾਓਗੇ ਤਾਂ ਤੁਹਾਡੇ ਘਰ ਦੇ ਵਿੱਚੋਂ ਮੱਖੀਆਂ ਗਾਇਬ ਹੋ ਜਾਣਗੀਆਂ। ਦਰਅਸਲ ਬਰਸਾਤ ਦੇ ਮੌਸਮ ਦੇ ਵਿੱਚ ਪੂਰੇ ਘਰ ਦੇ ਵਿੱਚ ਨਮੀ ਅਤੇ ਸੀਲਨ ਹੋ ਜਾਂਦੀ ਹੈ। ਅਕਸਰ ਗਿੱਲੀਆਂ ਥਾਵਾਂ ਦੇ ਉੱਤੇ ਗੰਦਗੀ ਹੋਰ ਵੀ ਜ਼ਿਆਦਾ ਵੱਧ ਜਾਂਦੀ ਹੈ ਅਤੇ ਮੱਖੀਆਂ ਫਿਰ ਉਹਨਾਂ ਦੇ ਉੱਤੇ ਝੁੰਡ ਬਣਾ ਲੈ ਬਹਿ ਕੇ ਬਹਿ ਜਾਂਦੀਆਂ ਨੇ। ਇਹੀ ਮੱਖੀਆਂ ਗਲੀਆਂ ਅਤੇ ਨਾਲਿਆਂ ਦੇ ਵਿੱਚ ਇਕੱਠੇ ਹੋਏ ਕੂੜੇ ਦੇ ਉੱਤੇ ਵੀ ਬੈਠ ਜਾਂਦੀਆਂ ਨੇ, ਫਿਰ ਸਾਡੇ ਘਰਾਂ ਦੇ ਵਿੱਚ ਆ ਜਾਂਦੀਆਂ ਨੇ ਅਤੇ ਖੁੱਲੀਆਂ ਖਾਣ ਵਾਲੀਆਂ ਚੀਜ਼ਾਂ ਦੇ ਉੱਤੇ ਬੈਠ ਜਾਂਦੀਆਂ ਨੇ। ਇਸ ਨੂੰ ਨਜ਼ਰਅੰਦਾਜ਼ ਕਰਨਾ ਇੱਕ ਵੱਡੀ ਗਲਤੀ ਹੋ ਸਕਦੀ ਹੈ, ਕਿਉਂਕਿ ਇਹ ਮੱਖੀਆਂ ਆਪਣੇ ਨਾਲ ਬਹੁਤ ਸਾਰੀਆਂ ਬਿਮਾਰੀਆਂ ਲੈ ਕੇ ਆਉਂਦੀਆਂ ਨੇ। ਦਰਅਸਲ ਜਦ ਜਦੋਂ ਮੱਖੀਆਂ ਇੱਕ ਇੱਕ ਥਾਂ ਤੋਂ ਦੂਜੀ ਥਾਂ ਦੇ ਉੱਤੇ ਬੈਠਦੀਆਂ ਨੇ, ਯਾਨੀ ਕਿ ਇੱਕ ਵਸਤੂ ਤੋਂ ਦੂਜੀ ਵਸਤੂ ਦੇ ਉੱਤੇ ਬੈਠਦੀਆਂ ਨੇ, ਤਾਂ ਉਹ ਆਪਣੇ ਨਾਲ ਬਹੁਤ ਸਾਰੇ ਬੈਕਟੀਰੀਆ ਵੀ ਲੈ ਕੇ ਜਾਂਦੀਆਂ ਨੇ। ਆ ਤਾਂ ਇਹ ਬੈਕਟੀਰੀਆ ਫਿਰ ਤੁਹਾਡੇ ਸਮਾਨ ਦੇ ਨਾਲ ਚਿਪਕ ਜਾਂਦੇ ਨੇ ਅਤੇ ਤੁਹਾਡੇ ਸਰੀਰ ਦੇ ਵਿੱਚ ਦਾਖਲ ਹੋ ਜਾਂਦੇ ਨੇ, ਜਿਸ ਦੇ ਨਾਲ ਬਿਮਾਰੀਆਂ ਹੁੰਦੀਆਂ ਨੇ। ਤਾਂ ਉਹ ਜਾਣਦੇ ਹਾਂ ਵੀ ਤੁਸੀਂ ਇਹਨਾਂ ਤੋਂ ਛੁਟਕਾਰਾ ਕਿਵੇਂ ਪਾ ਸਕਦੇ ਹੋ। ਸਭ ਤੋਂ ਆਸਾਨ ਤਰੀਕੇ ਤੁਹਾਨੂੰ ਦੱਸਾਂਗੇ। ਸਭ ਤੋਂ ਪਹਿਲਾਂ ਘਰ ਦੇ ਵਿੱਚ ਸਾਫ਼ ਸਫਾਈ ਰੱਖੋ। ਮੱਖੀਆਂ ਅਕਸਰ ਗੰਦੀਆਂ ਥਾਵਾਂ ਦੇ ਉੱਤੇ ਇਕੱਠੀਆਂ ਹੁੰਦੀਆਂ ਨੇ, ਇਸ ਦੇ ਲਈ ਆਪਣੇ ਘਰ ਨੂੰ ਸਾਫ਼ ਰੱਖਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਚੰਗੀ ਤਰ੍ਹਾਂ ਸਾਫ਼ ਕਰਨਾ ਹੈਗਾ, ਜੋ ਕਿ ਉਹਨਾਂ ਨੂੰ ਅੰਦਰ ਜਾਣ ਤੋਂ ਰੋਕਿਆ ਜਾ ਸਕਦਾ ਹੈ। ਸਫਾਈ ਬਣਾਈ ਰੱਖਣ ਦੇ ਲਈ ਰੋਜ਼ਾਨਾ ਦੱਸਦੇ ਕਿ ਫਿਨਾਇਲ ਵਾਲੇ ਪਾਣੀ ਦੇ ਨਾਲ ਫਰਸ਼ ਆਪਣਾ ਵਾਸ਼ ਕਰ ਸਕਦੇ ਹੋ। ਰਸੋਈ ਨੂੰ ਗਿੱਲਾ ਬਿਲਕੁਲ ਵੀ ਨਾ ਛੱਡੋ। ਫਿਰ ਹੈ ਕਪੂਰ ਅਤੇ ਤੇਜ਼ ਪੱਤਾ। ਮੱਖੀਆਂ ਅਕਸਰ ਤੇਜ਼ ਗੰਧ ਨੂੰ ਨਾਪਸੰਦ ਕਰਦੀਆਂ ਨੇ ਅਤੇ ਉਹਨਾਂ ਤੋਂ ਦੂਰ ਰਹਿੰਦੀਆਂ ਨੇ। ਕਪੂਰ ਅਤੇ ਤੇਜ਼ ਪੱਤੇ ਸਾੜਨ ਦੇ ਨਾਲ ਤੇਜ਼ ਗੰਧ ਦੇ ਨਾਲ ਮੱਖੀਆਂ ਜੋ ਕਿ ਛੇਤੀ ਭੱਜ ਜਾਣਗੀਆਂ। ਇਸ ਤੋਂ ਇਲਾਵਾ ਧੂੰਏਂ ਨੂੰ ਘਰ ਜੋ ਕਿ ਪੂਰੇ ਘਰ ਦੇ ਵਿੱਚ ਫੈਲਾਉਣ ਦੇ ਨਾਲ ਬੈਕਟੀਰੀਆ ਨੂੰ ਮਾਰਨ ਦੇ ਵਿੱਚ ਮਦਦ ਮਿਲੇਗੀ, ਕਿਉਂਕਿ ਇਸ ਦੇ ਜੋ ਦੱਸ ਦਈਏ ਕਿ ਐਂਟੀ ਬੈਕਟੀਰੀਅਲ ਗੁਣ ਘਰ ਨੂੰ ਸੁਰੱਖਿਅਤ ਰੱਖਣਗੇ। ਫਿਰ ਨਮਕ ਅਤੇ ਸਿਰਕੇ ਦਾ ਪੋਚਾ। ਜੀ ਹਾਂ, ਨਮਕ ਅਤੇ ਸਿਰਕਾ ਦੋਵੇਂ ਹੀ ਵਧੀਆ ਸਫਾਈ ਦਾ ਸਫਾਈ ਕਰਨ ਵਾਲੇ ਏਜੰਟ ਨੇ। ਇਹਨਾਂ ਦੇ ਵਿੱਚ ਐਂਟੀ ਬੈਕਟੀਰੀਅਲ ਗੁਣ ਹੁੰਦੇ ਨੇ। ਇਹਨਾਂ ਨੂੰ ਪਾਣੀ ਵਿੱਚ ਮਿਲਾਉਣ ਅਤੇ ਫਰਸ਼ ਨੂੰ ਸਾਫ਼ ਕਰਨ ਦੇ ਨਾਲ ਇਹ ਯਕੀਨੀ ਹੋਵੇਗਾ ਕਿ ਮੱਖੀਆਂ ਤੁਹਾਡੇ ਘਰ ਦੇ ਵਿੱਚ ਦੁਬਾਰਾ ਕਦੇ ਨਾ ਘੁੰਮਣ। ਫਿਰ ਨਮਕ ਤੇ ਨਿੰਬੂ, ਜੀ ਹਾਂ, ਤੇ ਫਿਟਕੜੀ ਦਾ ਵੀ ਸਪਰੇ। ਜੇਕਰ ਮੱਖੀਆਂ ਤੁਹਾਨੂੰ ਪਰੇਸ਼ਾਨ ਕਰ ਰਹੀਆਂ ਨੇ, ਬਹੁਤ ਜ਼ਿਆਦਾ ਪਰੇਸ਼ਾਨ ਕਰ ਰਹੀਆਂ ਨੇ, ਤਾਂ ਤਾਂ ਇੱਥੇ ਤੁਸੀਂ ਇੱਕ ਜੋ ਕਿ ਪੱਕਾ ਹੱਲ ਹੈਗਾ, ਇੱਕ ਨਿੰਬੂ ਲਓ ਅਤੇ ਇਸ ਨੂੰ ਪਾਣੀ ਦੇ ਵਿੱਚ ਉਬਾਲੋ। ਫਿਰ ਮਿਸ਼ਰਣ ਦੇ ਵਿੱਚ ਤੋੜ ਕੇ ਫਿਟਕਰੀ ਪਾਓ ਤੇ ਇਸ ਨੂੰ ਠੰਡਾ ਹੋਣ ਦਿਓ। ਇਸ ਤੋਂ ਬਾਅਦ ਇਸ ਨੂੰ ਇੱਕ ਬੋਤਲ ਦੇ ਵਿੱਚ ਭਰੋ ਅਤੇ ਆਪਣੇ ਘਰ ਦੇ ਆਲੇ ਦੁਆਲੇ ਸਪਰੇਅ ਕਰ ਦਿਓ। ਇਸ ਦੇ ਨਾਲ ਮੱਖੀਆਂ ਦੀ ਸਮੱਸਿਆ ਹੱਲ ਹੋ ਜਾਵੇਗੀ ਤੇ ਮੱਖੀਆਂ ਬਿਲਕੁਲ ਵੀ ਨਹੀਂ ਆਉਣਗੀਆਂ।
ਪਰ ਇਹਨਾਂ ਦੇ ਵਿੱਚ ਤੁਸੀਂ ਧਿਆਨ ਰੱਖਣ ਵਾਲੀਆਂ ਕਿਹੜੀਆਂ ਗੱਲਾਂ ਨੇ, ਧਿਆਨ ਨਾਲ ਜ਼ਰੂਰ ਸੁਣਿਓ। ਤੁਹਾਨੂੰ ਇਸ ਗੱਲ ਦਾ ਬਹੁਤ ਜ਼ਿਆਦਾ ਧਿਆਨ ਰੱਖਣਾ ਚਾਹੀਦਾ ਹੈਗਾ ਕਿ ਮੱਖੀਆਂ ਹਮੇਸ਼ਾ ਮਿੱਟੀ ਦੇ ਆਲੇ ਦੁਆਲੇ ਘੁੰਮਦੀਆਂ ਰਹਿਣਗੀਆਂ। ਇਸ ਦੇ ਲਈ ਹਮੇਸ਼ਾ ਆਪਣੇ ਘਰ ਨੂੰ ਜਿੰਨਾ ਹੋ ਸਕੇ ਸਾਫ਼ ਰੱਖਣ ਦੀ ਕੋਸ਼ਿਸ਼ ਕਰੋ। ਕੂੜਾ ਖੁੱਲੇ ਦੇ ਵਿੱਚ ਨਾ ਸੁੱਟੋ, ਡਸਟਬਿਨ ਖੁੱਲੇ ਦੇ ਵਿੱਚ ਨਾ ਛੱਡੋ। ਨਾਲ ਹੀ ਭੋਜਨ ਅਤੇ ਪੀਣ ਵਾਲੇ ਪਦਾਰਥਾਂ ਨੂੰ ਕਿਸੇ ਜੋ ਕਿ ਇੱਕ ਪਲੇਟ ਦੇ ਨਾਲ ਜਾਂ ਫਿਰ ਛੰਨੀ ਦੇ ਨਾਲ ਤੁਸੀਂ ਉਹਨੂੰ ਢੱਕ ਕੇ ਜ਼ਰੂਰ ਰੱਖੋ, ਤਾਂ ਕਿ ਆਪਣੀ ਖਾਣ ਵਾਲੀਆਂ ਚੀਜ਼ਾਂ ਦੇ ਉੱਤੇ ਉਹ ਮੱਖੀਆਂ ਬਿਲਕੁਲ ਵੀ ਨਾ ਬੈਠ ਸਕਣ।